ਮੇਰਾ ਨਾਂ ਪਰਮਜੀਤ।
ਕੀ ਗੱਲ ਹੋਈ ਬੇਟੇ ਨਾਲ?
ਪਤਾ ਹੀ ਨਹੀਂ ਲੱਗਾ, ਗੱਡੀ 'ਚ ਉਤਰਨ ਲੱਗੇ ਕਾਰ ਹੀ ਸਾਈਡ ਮਾਰ ਗਈ ਮੇਰੇ ਪੁੱਤ ਨੂੰ।
ਕਿੰਨੇ ਚਿਰ ਦਾ ਕਿਹੜੇ ਦੇਸ਼ ਗਏ ਸੀਗੇ?
ਇਹ ਤੇ ਅਮਰੀਕਾ 'ਚ ਗਿਆ ਸੀ ਭਾਜੀ, ਟਰਾਲਾ ਲੈ ਕੇ ਅਮਰੀਕਾ ਨੂੰ ਹੀ ਗਿਆ ਸੀ।
Canada ਤੋਂ ਅਮਰੀਕਾ ਨੂੰ ਜਾਣ ਡਿਆ ਸੀ।
ਅੱਛਾ।
ਉੱਥੇ ਗਿਆ ਸੀ, ਮਗਰੋਂ ਕਾਰ ਹੀ ਮਾਰ ਗਈ ਸਾਈਡ ਤੇ ਸਾਨੂੰ ਤਾਂ ਪਤਾ ਹੀ ਨਹੀਂ
ਉੱਥੇ ਟਾਇਰ ਚੈੱਕ ਕਰਨ ਲੱਗਾ, ਮਗਰੋਂ ਗੱਡੀ ਆਈ ਤੇ ਸਾਈਡ ਮਾਰ ਗਈ ਆ।
ਤੇ ਤੁਹਾਨੂੰ ਕਿਵੇਂ ਪਤਾ ਲੱਗਾ?
ਲੱਗਾ।
ਸਾਨੂੰ ਜਿਹੜੇ ਨਾਲ ਡਰਾਈਵਰ ਸੀ, ਉਹਨਾਂ ਨੇ ਮੁੜ ਕੇ ਕੰਪਨੀ 'ਚ ਫੋਨ ਲਾਇਆ ਤੇ ਕੰਪਨੀ ਵਾਲਿਆਂ ਨੇ ਵਹੁਟੀ ਨੂੰ ਲਾਇਆ, ਵਹੁਟੀ ਨੇ ਮੁੜ ਕੇ ਸਾਨੂੰ ਕਾਲ ਕੀਤੀ ਆ। ਹਾਏ, ਸਾਡੇ ਨਾਲ ਜ਼ੁਲਮ ਹੋ ਗਿਆ ਜੇ।
ਕਿੱਧਰ ਪਤਾ ਲੱਗਾ ਜੀ?
ਪਰਿਵਾਰ ਦੀ ਗੱਲ ਹੈ, ਸਾਨੂੰ ਤੇ ਸ਼ਨੀਵਾਰ ਪਤਾ ਲੱਗਾ।
ਸ਼ੁੱਕਰਵਾਰ ਦੀ ਗੱਲ ਆ ਜੇ। ਹਾਂਜੀ, ਹਾਏ, ਧੀ ਵੀ ਮੰਜੇ ਤੇ ਆ, ਕੋਈ ਸਾਡਾ ਹਾਲ ਨਹੀਂ ਰਹਿ ਗਿਆ, ਅਸੀਂ ਲੁੱਟੇ ਮਾਰੇ ਗਏ ਜੇ। ਹਾਏ, ਅਸੀਂ ਬਰਬਾਦ ਹੋ ਗਏ ਆ। ਹਾਏ, ਹਾਏ, ਬਹੁਤ ਹੀਰਾ ਹੀ, ਬੜਾ ਸੋਹਣਾ ਸੁਨੱਖਾ ਜਵਾਨ ਸੀ, ਇੱਕ ਸੱਟ ਨਹੀਂ ਸਹੀ ਗਈ ਉਤੋਂ।
ਮੇਰਾ ਪੁੱਤ ਤਾਂ ਹੀਰਾ ਸੀ, ਮੇਰਾ ਪੁੱਤ ਬੜਾ ਹੀ, ਇੱਕ ਬੁੱਲਾ ਹੀ ਚੱਲ ਜਾਂਦਾ ਮੇਰਾ ਪੁੱਤ।
ਹਾਏ ਹਾਏ, 2 ਸਾਲ ਹੀ ਹੋਏ ਗਏ ਨੂੰ ਅਜੇ।
ਇੰਨੀ ਕੁ ਸੱਟ ਤੇ ਭਾਜੀ ਉਹਦੇ ਗਾੜੀ ਕੋਈ ਚੀਜ਼ ਨਹੀਂ, ਜਿੱਡਾ ਜਵਾਨ ਸੀ।
ਹਾਏ,
ਇੰਨੀ ਸੱਟ ਉਹਦੇ ਗਾੜੀ ਕੋਈ ਚੀਜ਼ ਨਹੀਂ ਸੀ ਭਾਜੀ, ਉਹਨੇ ਤੇ ਇੱਕ ਬੁੱਲਾ ਨਹੀਂ ਝੱਲਿਆ। ਹਾਏ, ਮੇਰੇ ਪੁੱਤ ਨੇ ਕਿਤੇ ਮੇਰੇ ਨਾਲ ਹਾਏ ਨਹੀਂ ਕੀਤੀ। ਆਨੀ ਇੱਕ ਵਾਰੀ ਮੰਮੀ ਆਖ ਤੇਜ ਮੈਨੂੰ।
ਜਾਂਦਾ ਜਾਂਦਾ ਵੀਡੀਓ ਕਾਲ ਕਰਦਾ, ਸਾਡੇ ਨਾਲ ਟਰਾਲੇ 'ਚ ਗੱਲਾਂ ਕਰਦਾ ਗਿਆ ਵਾ।
ਹਾਏ, ਮੈਨੂੰ ਠੰਡ ਪੈ ਜੇ ਪੁੱਤ।
ਮੁੜ ਕੇ ਬੱਚਿਆਂ ਨੇ ਵੀ ਗੱਲ ਕੀਤੀ, ਭੂਆ ਵੀ ਆ।
ਸਾਰੀ ਉਮਰ ਮੈਂ ਰੋਂਦੀ ਮਰ ਜੂ ਪੁੱਤ ਵੇ।
ਆਂਦਾ ਮੈਂ ਸੌਣ ਲੱਗਾ, ਮੁੜ ਕੇ ਅਸੀਂ ਆਖਿਆ ਸੌਂ ਜਾ, ਅਸੀਂ ਵੀ ਸੌਂ ਗਏ। ਮੁੜ ਕੇ ਸੌਂ ਗਿਆ, ਸੁੱਤੇ ਨੂੰ ਉਠਾਇਆ, ਸੁੱਤੇ ਨੂੰ ਉਠਾਇਆ ਨਾਲ ਦੇ ਨੇ।
ਮੈਨੂੰ ਕੀ ਪਤਾ ਸੀ ਇਸ ਤਰ੍ਹਾਂ ਕਰਨੀ ਮੇਰੇ ਨਾਲ।
4 ਦਿਨ ਹੋ ਗਏ ਫੋਨ ਲਾਉਂਦਿਆਂ ਨੂੰ, ਕਿਤੇ ਨਾ ਹੂੰ ਤੇ ਨਾ ਨਾ, ਸਾਡੇ ਨਾਲ ਫੋਨ ਨਹੀਂ ਚੁੱਕਿਆ। ਹਸਪਤਾਲ 'ਚ ਦਾਖਲ ਕਰ ਦਿੱਤਾ, ਕੋਈ ਗੱਲ ਨਹੀਂ ਸਾਡੇ ਨਾਲ ਹੋਈ। ਅੱਜ ਸਾਨੂੰ ਪਤਾ ਲੱਗ ਗਿਆ ਪੁੱਤ ਮੁੱਕ ਗਿਆ ਵਾ। ਅੱਜ ਸਾਨੂੰ ਪਤਾ ਲੱਗ ਗਿਆ ਅਸੀਂ ਲੁੱਟੇ ਗਏ ਹਾਂ। ਓਏ ਹੋਏ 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 ਓਏ, ਹਾਏ, ਕੀ ਕਰਾਂਗੇ, ਕਿੱਥੋਂ ਲੱਭਾਂਗੇ ਤੇਜਵੀਰ ਤੈਨੂੰ? ਹਾਏ, ਸਾਡਾ ਦੀਵਾ ਗੁੱਲ ਹੋ ਗਿਆ, ਮੇਰਾ ਪੁੱਤ ਕੀ ਕਰੂਗਾ? ਇੱਕੋ ਬੱਚਾ ਸੀ ਸਾਡਾ, ਇੱਕ ਬੱਚਾ ਸਾਡਾ, ਨਾ ਉਹਦਾ ਕੋਈ ਬੱਚਾ। ਕੁੜੀ ਮੰਜੇ ਤੇ ਪਈ ਆ, ਸੱਟਾਂ ਬੜੀਆਂ ਲੱਗੀਆਂ ਉਹਨੂੰ ਕੋਠੀ ਤੋਂ ਡਿੱਗ ਕੇ। ਉਹਨੂੰ ਚੁੱਕ ਕੇ ਅੰਦਰ ਤੇ ਚੁੱਕ ਕੇ ਬਾਹਰ ਤੇ ਆਪ ਰੋਟੀ ਖਵਾਉਂਦੇ ਆ। ਲੱਤਾਂ ਪੈਰ ਸਾਰੇ ਜਿਹੜੇ ਉਹ ਹਿਲਦੇ ਨਹੀਂ ਦੇ। ਹੈਂ, ਬੱਚਾ 2 ਸਾਲ ਹੋ ਗਏ ਆ, ਹੈਂ, 2 ਸਾਲ ਹੋ ਗਏ ਆ ਗਏ ਨੂੰ।
ਕਿੰਨੇ ਕੁ ਚਿਰ ਤੱਕ ਗਏ ਬਾਹਰ? ਪਰਿਵਾਰ ਵੀ ਉੱਥੇ ਹੈ?
ਹੈਂ, ਟੱਬਰ ਉਹਦਾ ਪਹਿਲੋਂ ਦਾ ਉੱਥੇ ਆ। ਨਹੀਂ, ਅਜੇ ਨਹੀਂ ਬੱਚਾ ਕੋਈ ਅਜੇ।
ਵਿਆਹ ਨੂੰ ਕਿੰਨਾ ਚਿਰ ਹੋ ਗਿਆ?
ਹੈਂ?
ਵਿਆਹ ਨੂੰ ਕਿੰਨਾ ਕੁ ਚਿਰ ਹੋਇਆ?
4 ਸਾਲ ਹੋ ਗਏ ਵਿਆਹ ਨੂੰ, 4 ਸਾਲ ਹੋ ਗਏ ਵਿਆਹ ਨੂੰ।
ਬੱਚਾ ਹੈਗਾ ਕੋਈ?
ਨਹੀਂ, ਅਜੇ ਬੱਚਾ ਨਹੀਂ ਕੋਈ ਵੀ ਹੈਗਾ।
ਮੇਰਾ ਨਾਂ ਅਰਸ਼ਵੀਰ, ਅਰਸ਼ਵੀਰ, ਅਰਸ਼ਵੀਰ।
ਹਾਂਜੀ, ਕੀ ਕਹਿਣਾ ਚਾਹੁੰਦੇ, ਕੀ ਗੱਲ ਹੋਈ ਹੈ ਤੁਹਾਡੇ?
ਮੇਰੇ ਬ੍ਰਦਰ ਅਮਰੀਕਾ ਗਿਆ ਸੀ ਟਰਾਲੇ 'ਤੇ, ਗੱਡੀ ਤੋਂ ਨੀਚੇ ਉਤਰਿਆ, ਗੱਡੀ ਕਾਰ ਦੇ ਵਿੱਚ ਵੱਜਿਆ।
ਉਹਦਾ ਐਕਸੀਡੈਂਟ ਹੋ ਗਿਆ। ਤੁਸੀਂ ਪਲੀਜ਼ ਮੇਰੇ ਵੀਰ ਨੂੰ ਇੱਧਰ ਜੋ ਛੱਲੀ ਪੁਣੀ ਵੇਚ ਅਸੀਂ ਆਪਦਾ ਭਰਾ, ਆਪਦੇ ਭਾਬੀ ਜੀ ਨੂੰ ਬਾਹਰ ਭੇਜਿਆ ਸੀ ਕਿ ਤੁਸੀਂ ਪਲੀਜ਼ ਮੇਰੇ ਵੀਰ ਦੀ ਬਾਡੀ ਪਲੀਜ਼ ਇੰਡੀਆ ਵਾਪਸ ਸਾਡੇ ਕੋਲ ਭੇਜ ਦਿਓ।
ਤੇਰੇ ਨਾਲ ਕੀ ਭਾਣਾ ਵਰਤਿਆ?
ਮੈਂ ਕੋਠੇ ਤੋਂ ਡਿੱਗ ਗਈ ਸੀਗੀ, ਸੱਟ ਲੱਗ ਗਈ ਮਣਕੇ ਤੇ, ਬਸ ਪੂਰੀ ਬਾਡੀ ਦਾ ਸਰਕਲ ਖਲੋ ਗਿਆ।
ਮੇਰਾ ਨਾਂ ਜੀ ਭਾਜੀ ਦਵਿੰਦਰ ਸਿੰਘ ਆ ਤੇ ਹਾਲ ਸਾਡਾ ਬਹੁਤ ਮਾੜਾ ਹੋ ਗਿਆ। ਅਸੀਂ
ਕੀ ਇਹ ਤੁਹਾਡੇ ਕੀ ਲੱਗਦਾ ਸੀ?
ਇਹ ਜੀ ਲੜਕਾ ਹੀ ਆਪਣਾ।
ਤੇ ਕੀ ਗੱਲ ਬਣ ਗਈ ਇਹਨਾਂ ਦੇ ਨਾਲ? ਕਿੰਨੇ ਚਿਰ ਤੋਂ ਗਏ ਸੀ?
ਗੱਲ ਜੀ ਕਦੀ ਬਣਨੀ ਸੀ ਮੇਰਾ।
ਹਾਂਜੀ। ਕਿੰਨੇ ਚਿਰ ਤੋਂ ਮੈਂ ਉੱਥੇ Canada ਗਏ ਸੀ ਕੀ?
ਇਹ ਜੀ 3 ਸਾਲ ਹੋ ਗਏ ਆ ਗਏ ਨੂੰ।
ਤੇ ਹੁਣ ਕੋਈ ਹਾਦਸਾ ਵਾਪਰ ਗਿਆ ਉੱਧਰ?
ਹਾਂਜੀ।
ਹਾਦਸਾ ਹੋਇਆ ਉੱਧਰ ਕੋਈ?
ਹਾਦਸਾ ਹੋ ਗਿਆ ਜੀ, ਲੜਕਾ ਆਪਣਾ ਖਤਮ ਹੋ ਗਿਆ। ਬਾਕੀ ਕੀ ਗੱਲ ਤੇ ਗੱਲ ਵੀ ਨਹੀਂ ਹੁਣ ਆਉਂਦੀ ਕੋਈ ਚਾਹੀਦੀ।
ਕੀ ਮੰਗ ਕਰਦੇ ਸਰਕਾਰ ਕੋਲੋਂ ਜਾਂ ਉੱਧਰ ਦੇ ਕੋਈ ਜਿਹੜੇ ਹੈਗੇ ਨੇ ਅਮਰੀਕਾ ਦੇ ਜਾਂ Canada ਦੇ ਕੋਈ ਦਾਨੀ ਸੱਜਣ ਵੀ ਉਹਦੀ ਡੈੱਡ ਬੋਡੀ ਵਾਸਤੇ, ਉਹਦਾ ਹੈਲਪ ਵਾਸਤੇ?
ਸਾਡੀ ਜੀ ਮਦਦ ਕੀਤੀ ਜਾਵੇ। ਮਾਂ ਰੋਈ ਜਾਂਦੀ ਆ, ਮਾਂ ਦਾ ਹਾਲ ਮਾੜਾ ਹੋ ਗਿਆ, ਸਾਡਾ ਵੀ ਹੋ ਗਿਆ। ਜਿਹੜੀ ਸਾਡੀ ਲੜਕੀ ਆ, ਉਹ ਵੀ ਪਹਿਲਾਂ ਹੀ 20 ਸਾਲ ਤੋਂ, 2 ਸਾਲਾਂ ਦੀ ਜਦੋਂ ਦਾ ਪਾਸਾ ਮਾਰਿਆ ਗਿਆ, ਅਧਰੰਗ ਹੋ ਗਿਆ, 18 ਸਾਲ ਦਵਾ ਖਵਾਈ, ਫਿਰ ਉਹਦਾ ਇਲਾਜ ਕਰਾਇਆ ਤੇ ਕੋਠੇ ਤੋਂ ਫਿਰ ਡਿੱਗ ਪਈ ਉਹ। 3.5 ਸਾਲ ਹੋ ਗਏ ਮੰਜੇ ਤੇ ਹੀ ਆਏ ਉਹ। ਇੱਕ ਮੰਜਾ ਸਵੇਰੇ ਸੁੱਕਣੇ ਪਾ ਦਈਦਾ, ਇੱਕ ਰਾਤ ਨੂੰ ਫੇਰ ਪਾ ਦਈਦਾ। ਇੱਕ ਲੜਕਾ ਹੀ ਆਪਣਾ ਤੇਜਵੀਰ, ਉਹ ਖਤਮ ਹੋ ਗਿਆ। ਉਹ ਵੀ ਕੀ ਕਰਨਾ। ਹਾਂ।
ਤੁਹਾਨੂੰ ਕਦੋਂ ਪਤਾ ਲੱਗਾ?
ਸਾਨੂੰ ਜੀ ਅੱਜ ਰਾਤ ਹੀ ਅਸਲੀ ਪਤਾ ਲੱਗਾ ਵਾ, ਜਦੋਂ ਸਾਡਾ ਕਿਸੇ ਨੇ ਫੋਨ ਨਹੀਂ ਚੁੱਕਿਆ, ਸਾਨੂੰ ਕੁਛ ਦਿਖਿਆ ਨਹੀਂ ਗਾ ਤੇ ਉਦੋਂ ਅਸੀਂ ਆਹੋ ਵੀ ਪਤਾ ਹੀ ਕਰਨਾ ਸੀ ਕੀ ਕਰਨਾ ਸੀ।
ਨੌ ਵੀ ਤੁਹਾਡੀ ਉੱਧਰ ਹੈ?
ਹਾਂਜੀ, ਨੌ ਉੱਥੇ ਆ।
ਹੁਣ ਮੰਗ ਕਰਦੇ ਸਰਕਾਰ ਕੋਲੋਂ ਵੀ ਉਹਦੀ?
ਮੰਗ ਜੀ ਕਰਦੇ ਆ ਜੀ, ਸਾਡੀ ਥੋੜੀ ਬਹੁਤੀ ਮਦਦ ਕੀਤੀ ਜਾਵੇ, ਸਾਡੇ ਹੱਥ ਪੱਲੇ ਹਾਣੀ ਕੋਈ ਵੀ।